ਲਓ ਜੀ, ਸ਼ੰਭੂ ਬੈਰੀਅਰ ਦੀ ਤੁਹਾਨੂੰ ਲਗਾਤਾਰ ਤਸਵੀਰਾਂ ਵਿਖਾ ਰਿਹਾ। ਹੁਣ ਪੁਲਿਸ ਦੀ ਤਰਫੋਂ ਅਥਰੂ ਗੈਸ ਦੇ ਗੋਲੇ ਸੁੱਟਣ ਦਾ ਸਿਲਸਿਲਾ ਵੀ ਸ਼ੁਰੂ ਹੋ ਗਿਆ। ਜਿਹੜੇ ਕਿਸਾਨ ਪੁਲ ਦੇ ਉੱਪਰ ਡਟੇ ਹੋਏ ਸੀ, ਉਹਨਾਂ ਨੂੰ ਹਟਾਉਣ ਲਈ ਲਗਾਤਾਰ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਪੁਲਿਸ ਦੀ ਤਰਫੋਂ ਸੁੱਟੇ ਜਾ ਰਹੇ ਨੇ। ਜਿਹੜੀ ਇਸ ਵਕਤ ਤੁਹਾਨੂੰ ਤਸਵੀਰ ਵਿਖਾ ਰਿਹਾ, ਜਿਸ ਢੰਗ ਦੇ ਨਾਲ ਪਹਿਲਾਂ ਇੱਕ ਸੌ ਇੱਕ ਕਿਸਾਨਾਂ ਦਾ ਜੱਥਾ ਜਿਹੜਾ ਉਹ ਬਿਲਕੁਲ ਸਾਹਮਣੇ ਉਸ ਬੈਰੀਕੇਡ ਤੱਕ ਪਹੁੰਚਿਆ ਹੋਇਆ ਸੀ, ਜਿੱਥੇ ਆ ਲੋਹੇ ਦੀ ਚਾਦਰਾਂ ਲਾ ਕੇ ਪੁਲਿਸ ਸ਼ੈੱਡ ਬਣਾ ਕੇ ਬੈਠੀ ਹੈ, ਉੱਥੋਂ ਤੱਕ ਪਹੁੰਚਿਆ ਹੋਇਆ ਸੀ। ਲੇਕਿਨ ਉਸ ਤੋਂ ਬਾਅਦ ਇੱਕ ਇੱਕ ਕਰਕੇ ਕਈ ਗੋਲੇ ਜਿਹੜੇ ਨੇ ਉਹ ਪੁਲਿਸ ਦੀ ਤਰਫੋਂ ਕਿਸਾਨਾਂ ਦੇ ਉੱਪਰ ਸੁੱਟੇ ਗਏ ਨੇ, ਜਿਸ ਤੋਂ ਬਾਅਦ ਕਿਸਾਨ ਜ਼ਰੂਰ ਪਿੱਛੇ ਹਟਦੇ ਹੋਏ ਨਜ਼ਰ ਆਏ ਨੇ। ਲੇਕਿਨ ਤਸਵੀਰ ਤੁਹਾਨੂੰ ਵਿਖਾ ਰਹੇ ਹਾਂ ਕਿਉਂਕਿ ਦੋ ਤੋਂ ਤਿੰਨ ਕਿਸਾਨ ਜਿਹੜੇ ਨੇ ਅਥਰੂ ਗੈਸ ਦੇ ਗੋਲੇ ਲੱਗਣ ਕਰਕੇ ਜ਼ਖਮੀ ਵੀ ਹੋਏ ਨੇ। ਲਗਾਤਾਰ ਅਥਰੂ ਗੈਸ ਦੇ ਗੋਲੇ ਸੁੱਟਣ ਦਾ ਸਿਲਸਿਲਾ ਜਿਹੜਾ ਉਹ ਲਗਾਤਾਰ ਜਾਰੀ ਹੈ। ਅਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਸੁੱਟੇ ਜਾ ਰਹੇ ਨੇ। ਇੱਕ ਪਾਸੇ ਜਿਸ ਢੰਗ ਦੇ ਨਾਲ ਤੁਸੀਂ ਵੇਖ ਸਕਦੇ ਹੋ, ਇੱਕ ਪਾਸੇ ਸਾਹਮਣੇ ਜਵਾਨ ਜਿਹੜੇ ਨੇ ਤਾਇਨਾਤ ਨੇ, ਦੂਜੇ ਪਾਸੇ ਜਿਹੜਾ ਨਦੀ ਵਾਲਾ ਰਸਤਾ ਹੈ ਕਿ ਨਦੀ ਵਾਲਾ ਰਸਤਾ ਕੋਈ ਕ੍ਰੋਸ ਕਰਕੇ ਨਾ ਜਾਏ, ਤੇ ਥੱਲੇ ਵੀ ਕਿਸਾਨ ਜਿਹੜੇ ਜਵਾਨ ਨੇ ਉਹ ਤਾਇਨਾਤ ਕੀਤੇ ਹੋਏ ਨੇ, ਪਰਲੇ ਬੰਨੇ ਵੀ ਜਿਹੜੇ ਜਵਾਨ ਨੇ ਉਹ ਤਾਇਨਾਤ ਨੇ। ਦੋਨੋਂ ਪਾਸੇ ਪੂਰੀ ਬੈਰੀਕੇਟਿੰਗ ਹੈ। ਔਰ ਜਿਸ ਢੰਗ ਦੇ ਨਾਲ ਫਰਵਰੀ ਦੇ ਵਿੱਚ ਸਭ ਤੋਂ ਪਹਿਲੀ ਜਿਹੜੀ ਤਸਵੀਰ ਵਿਖਾਈ ਸੀ, ਫਰਵਰੀ ਦੇ ਵਿੱਚ ਜਿਹੜੀ ਸਭ ਤੋਂ ਪਹਿਲਾਂ ਤਸਵੀਰਾਂ ਵਿਖਾਈਆਂ ਗਈਆਂ ਸੀ ਕਿ ਕਿਸ ਢੰਗ ਦੇ ਨਾਲ ਜਿਹੜੀ ਕਿਸਾਨ ਆਏ ਸੀ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਸੀ। ਔਰ ਉਹ ਦੇਖੋ, ਉਹ ਸਾਹਮਣੇ ਜਿਹੜਾ ਸ਼ੈੱਡ ਦੇ ਉੱਪਰ ਪੁਲਿਸ ਦਾ ਜਵਾਨ ਚੜਿਆ ਹੋਇਆ ਹੈ, ਉਸ ਦੇ ਹੱਥ ਦੇ ਵਿੱਚ ਆਹ ਦੇਖੋ ਸਿੱਧੇ ਦੋ ਗੋਲੇ ਹੋਰ ਮਾਰੇ ਗਏ ਨੇ, ਪੁਲ ਦੇ ਉੱਪਰ ਗੋਲੇ ਮਾਰੇ ਗਏ ਨੇ। ਆ ਦੇਖੋ ਸਾਹਮਣੇ ਤੁਹਾਨੂੰ ਲਗਾਤਾਰ ਤਸਵੀਰਾਂ ਵਿਖਾ ਰਹੇ ਹਾਂ ਕਿ ਗੋਲੇ ਮਾਰਨ ਦਾ ਸਿਲਸਿਲਾ ਜਿਹੜਾ ਸ਼ੁਰੂ ਹੋ ਚੁੱਕਿਆ। ਅਥਰੂ ਗੈਸ ਦੇ ਗੋਲੇ ਮਾਰ ਕੇ ਇਹਨਾਂ ਨੂੰ ਪਿੱਛੇ ਕਰਨ ਦੀ ਕੋਸ਼ਿਸ਼ ਜਿਹੜੀ ਹੈ ਪੁਲਿਸ ਨੇ ਸ਼ੁਰੂ ਕਰ ਦਿੱਤੀ ਹੈ। ਹਾਲਾਂਕਿ ਹਵਾ ਜਿਹੜੀ ਹੈ ਉਹ ਪੁਲਿਸ ਵਾਲੀ ਸਾਈਡ ਦੀ ਹੈ, ਇਸ ਕਰਕੇ ਧੂੰਆਂ ਜਿਹੜਾ ਉਸੇ ਸਾਈਡ ਜ਼ਿਆਦਾ ਅਸਰ ਕਰਦਾ ਹੋਇਆ ਨਜ਼ਰ ਆ ਰਿਹਾ, ਲੇਕਿਨ ਦੂਰ ਤੱਕ ਗੋਲੇ ਮਾਰੇ ਜਾ ਰਹੇ ਨੇ। ਇਹਨਾਂ ਨੂੰ ਰੋਕਣ ਦੀ ਲਗਾਤਾਰ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਅੱਗੇ ਨਹੀਂ ਵਧਣ ਦਿੱਤਾ ਜਾ ਰਿਹਾ। ਉਹੀ ਤਸਵੀਰ ਜਿਹੜੀ ਤੇਰਾਂ ਫਰਵਰੀ ਨੂੰ ਇੱਥੇ ਵੇਖਣ ਨੂੰ ਮਿਲੀ ਸੀ, ਉਸ ਤੋਂ ਬਾਅਦ ਵੇਖਣ ਨੂੰ ਮਿਲੀ ਸੀ। ਔਰ ਸਾਹਮਣੇ ਵੇਖੋ, ਦੇਖੋ ਤੁਸੀਂ ਕਿਸ ਢੰਗ ਦੇ ਨਾਲ ਸ਼ੈੱਡ ਦੇ ਉੱਪਰ ਚੜ੍ਹ ਕੇ ਜਿਹੜਾ ਪੁਲਿਸ ਦਾ ਜਵਾਨ ਹੈ ਉਹ ਲਗਾਤਾਰ ਗੋਲੀਬਾਰੀ ਕਰ ਰਿਹਾ ਹੈ। ਲਗਾਤਾਰ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਸੁੱਟੇ ਜਾ ਰਹੇ ਨੇ, ਕੁਝ ਗੋਲੇ ਪੁਲ ਦੇ ਉੱਪਰ ਸੁੱਟੇ ਜਾ ਰਹੇ ਨੇ, ਕੁਝ ਹੇਠਾਂ ਸੁੱਟੇ ਜਾ ਰਹੇ ਨੇ। ਯਾਨੀ ਚਾਰੋਂ ਸਾਈਡ ਇਸ ਏਰੀਏ ਨੂੰ ਧੂਏ ਨਾਲ ਭਰਿਆ ਜਾ ਰਿਹਾ ਤਾਂ ਕਿ ਜਿਹੜਾ ਇਕੱਠ ਇੱਥੇ ਇਕੱਠਾ ਹੋਇਆ ਉਸ ਨੂੰ ਇੱਥੋਂ ਭਜਾਇਆ ਜਾ ਸਕੇ। ਜਿਹੜੀ ਤੁਹਾਨੂੰ ਆਹ ਤਸਵੀਰ ਵਿਖਾ ਰਹੇ ਹਾਂ, ਤੁਸੀਂ ਆਹ ਦੇਖੋ ਸਾਹਮਣੇ ਤਸਵੀਰ ਕਿਸ ਢੰਗ ਦੇ ਨਾਲ ਇੱਥੇ ਧੂੰਆਂ ਕੀਤਾ ਜਾ ਰਿਹਾ ਤਾਂ ਕਿ ਕਿਸਾਨ ਜਿਹੜੇ ਨੇ ਇੱਥੋਂ ਹਟਣ। ਜਿਹੜਾ ਪੁਲ ਦਾ ਘਿਰਾਵ ਹੋਇਆ ਹੋਇਆ ਸੀ, ਪੁਲ ਦੇ ਏਰੀਏ ਤੱਕ ਪਹੁੰਚੇ ਹੋਏ ਸੀ, ਉੱਥੋਂ ਹਟਣ। ਉਹ ਦੇਖੋ ਲਗਾਤਾਰ ਗੋਲੇ ਸੁੱਟੇ ਜਾ ਰਹੇ ਨੇ। ਲਗਾਤਾਰ ਤੁਹਾਨੂੰ ਉਸ ਜਵਾਨ ਦੀ ਵੀ ਤਸਵੀਰ ਵਿਖਾ ਰਿਹਾ ਕਿ ਦੂਰ ਤੱਕ ਗੋਲੇ ਸੁੱਟਣ ਦਾ ਸਿਲਸਿਲਾ ਜਿਹੜਾ ਉਸ ਦੀ ਤਰਫੋਂ ਸ਼ੁਰੂ ਕਰ ਦਿੱਤਾ ਗਿਆ ਔਰ ਸ਼ੈੱਡ ਦੇ ਉੱਪਰ ਚੜ੍ਹ ਕੇ ਉਹ ਗੋਲੇ ਸੁੱਟ ਰਿਹਾ ਕਿਸਾਨਾਂ ਨੂੰ ਪਿੱਛੇ ਕਰਨ ਲਈ। ਯਾਨੀ ਉਹੀ ਮੰਜ਼ਰ ਹੈ ਜਿਹੜਾ ਫਰਵਰੀ ਦੇ ਵਿੱਚ ਵੇਖਣ ਨੂੰ ਮਿਲਿਆ ਸੀ, ਅੱਜ ਵੀ ਉਹੀ ਮੰਜ਼ਰ ਹੈ। ਅੱਗੇ ਨਹੀਂ ਵਧਣ ਦਿੱਤਾ ਜਾ ਰਿਹਾ, ਪਿੱਛੇ ਧਕੇਲਣ ਦੀ ਪੂਰੀ ਕੋਸ਼ਿਸ਼ ਹੈ। ਅਥਰੂ ਗੈਸ ਦੇ ਗੋਲਿਆਂ ਦਾ ਅੱਜ ਫਿਰ ਪੁਲਿਸ ਜਿਹੜੀ ਹੈ ਉਹ ਸਹਾਰਾ ਲੈਂਦੀ ਹੋਈ ਨਜ਼ਰ ਆ ਰਹੀ ਹੈ। ਤੁਸੀਂ ਦੇਖ ਰਹੇ ਹੋ ਜਿਸ ਢੰਗ ਦੇ ਨਾਲ ਵੱਡੇ ਗੋਲੇ ਸੁੱਟਣ ਦਾ ਸਿਲਸਿਲਾ ਜਿਹੜਾ ਦੁਬਾਰਾ ਤੋਂ ਸ਼ੁਰੂ ਹੋ ਗਿਆ। ਵੱਡੇ ਗੋਲੇ ਜਿਹੜੇ ਨੇ ਉਹ ਸੁੱਟੇ ਜਾ ਰਹੇ ਨੇ। ਧਮਾਕਾ ਵੇਖ ਸਕਦੇ ਹੋ ਕਿਸ ਢੰਗ ਦੇ ਨਾਲ ਧਮਾਕਾ ਹੁੰਦਾ ਹੋਇਆ ਨਜ਼ਰ ਆ ਰਿਹਾ। ਤੁਹਾਨੂੰ ਵਿਖਾ ਰਹੇ ਹਾਂ, ਦਹਿਲ ਜਾਂਦਾ ਦਿਲ ਇਸ ਧਮਾਕੇ ਨੂੰ ਸੁਣ ਕੇ, ਧਮਾਕੇ ਦੀ ਜਿਹੜੀ ਆਵਾਜ਼ ਹੈ ਉਸ ਨੂੰ ਸੁਣ ਕੇ ਦਿਲ ਦਹਿਲ ਜਾਂਦਾ ਹੈ। ਯਾਨੀ ਫਿਰ ਤੋਂ ਪੁਲਿਸ ਜਿਹੜੀ ਹੈ ਉਹ ਇੱਕ ਵਾਰ ਤਸ਼ੱਦਦ ਦੀ ਜਿਹੜੀ ਪੁਲਿਸ ਦੀ ਨੀਤੀ ਸੀ ਉਸ ਦੇ ਉੱਪਰ ਚੱਲਦੀ ਹੋਈ ਨਜ਼ਰ ਆਈ ਹੈ। ਤੇਰਾਂ ਫਰਵਰੀ ਨੂੰ ਵੀ ਆਹੀ ਧਮਾਕੇ ਜਿਹੜੇ ਨੇ ਇੱਥੇ ਸੁਣਨ ਨੂੰ ਮਿਲੇ ਸੀ ਔਰ ਅੱਜ ਵੀ ਉਹੀ ਧਮਾਕੇ ਜਿਹੜੇ ਨੇ ਇੱਥੇ ਸ਼ੁਰੂ ਹੋ ਚੁੱਕੇ ਨੇ। ਜਿਸ ਢੰਗ ਦੇ ਨਾਲ ਤੁਸੀਂ ਆਵਾਜ਼ ਸੁਣ ਰਹੇ ਹੋ, ਦਿਲ ਦਹਿਲਦਾ ਇਸ ਆਵਾਜ਼ ਨੂੰ ਸੁਣ ਕੇ। ਲਗਾਤਾਰ ਗੋਲੇ ਜਿਹੜੇ ਨੇ ਬਰਸਾਉਣ ਦਾ ਸਿਲਸਿਲਾ ਸ਼ੁਰੂ ਹੋ ਗਿਆ। ਕਿਸਾਨਾਂ ਦੇ ਉੱਪਰ ਲਗਾਤਾਰ ਅਥਰੂ ਗੈਸ ਦੇ ਗੋਲੇ ਵਰਸਾਏ ਜਾ ਰਹੇ ਨੇ, ਉਹਨਾਂ ਨੂੰ ਪਿੱਛੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਈ ਕਿਸਾਨ ਜਿਹੜੇ ਨੇ ਉਹ ਜ਼ਖਮੀ ਹੋ ਚੁੱਕੇ ਨੇ ਔਰ ਜਿਹੜੇ ਜ਼ਖਮੀ ਹੁੰਦੇ ਨੇ ਉਹਨਾਂ ਨੂੰ ਉਹਨਾਂ ਦੇ ਸਾਥੀ ਜਿਹੜੇ ਨੇ ਪਿੱਛੇ ਲੈ ਕੇ ਜਾਂਦੇ ਨੇ, ਲੇਕਿਨ ਹਜੇ ਵੀ ਕਿਸਾਨ ਜਿਹੜੇ ਨੇ ਅੱਗੇ ਵੱਧਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰ ਤੁਹਾਨੂੰ ਜ਼ਰੂਰ ਵਿਖਾ ਰਹੇ ਹਾਂ ਕਿਉਂਕਿ ਇੱਕ ਪਾਸੇ ਪੁਲਿਸ ਜਿਹੜੀ ਹੈ ਉਹ ਡਟੀ ਹੋਈ ਹੈ ਔਰ ਆਹ ਦੇਖੋ ਸ਼ੈੱਡ ਦੇ ਉੱਪਰ ਚੜੇ ਹੋਏ ਨੇ ਤਿੰਨ ਤੋਂ ਚਾਰ ਪੁਲਿਸ ਕਰਮੀ ਔਰ ਲਗਾਤਾਰ ਗੋਲੇ ਸੁੱਟਦੇ ਨੇ। ਤੁਸੀਂ ਦੇਖੋ ਕਿੰਨੀ ਆਵਾਜ਼ ਹੈ, ਯਾਨੀ ਭਾਰੀ ਧਮਾਕੇ ਹੋ ਰਹੇ ਨੇ ਇੱਥੇ ਔਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਇੱਥੇ ਇਕੱਠੇ ਹੋਏ ਸੀ ਉਹ ਹੁਣ ਪਿੱਛੇ ਹਟਣੇ ਵੀ ਸ਼ੁਰੂ ਹੋ ਗਏ ਕਿਉਂਕਿ ਲਗਾਤਾਰ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਫਿਰ ਤੋਂ ਇਹਨਾਂ ਨੂੰ ਪਰੇਸ਼ਾਨ ਕਰਦੇ ਨਜ਼ਰ ਆ ਰਹੇ ਨੇ। ਇੱਕ ਪਾਸੇ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ ਔਰ ਦੂਜੇ ਪਾਸੇ ਐਂਬੂਲੈਂਸਾਂ ਜਿਹੜੀਆਂ ਨੇ ਉਹ ਵੀ ਤਾਇਨਾਤ ਕੀਤੀਆਂ ਹੋਈਆਂ ਨੇ ਕਿਸਾਨਾਂ ਦੀ ਤਰਫੋਂ ਕਿ ਜੋ ਵੀ ਇੱਥੇ ਫੱਟੜ ਹੁੰਦਾ, ਜੋ ਵੀ ਇੱਥੇ ਜ਼ਖਮੀ ਹੁੰਦਾ, ਉਸ ਨੂੰ ਸਿੱਧਾ ਐਂਬੂਲੈਂਸ ਦੇ ਵਿੱਚ ਨਜ਼ਦੀਕੀ ਜਿਹੜੇ ਹਸਪਤਾਲ ਨੇ ਉੱਥੇ ਲੈ ਕੇ ਜਾਇਆ ਜਾਂਦਾ ਤਾਂ ਕਿ ਉਸ ਦਾ ਟ੍ਰੀਟਮੈਂਟ ਕਰਾਇਆ ਜਾਏ, ਅੱਗੇ ਨਹੀਂ ਵਧਣ ਦਿੱਤਾ ਜਾ ਰਿਹਾ। ਤੁਹਾਨੂੰ ਲਗਾਤਾਰ ਤਸਵੀਰਾਂ ਵਿਖਾ ਰਹੇ ਹਾਂ ਜਿਸ ਢੰਗ ਦੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਕਿਸ ਢੰਗ ਦੇ ਨਾਲ ਇੱਕ ਵਾਰ ਫਿਰ ਤੋਂ ਤਸ਼ੱਦਦ ਦਾ ਸਿਲਸਿਲਾ ਜਿਹੜਾ ਉਹ ਸ਼ੁਰੂ ਹੋ ਗਿਆ। ਲੋ ਜੀ, ਫਿਰ ਅਥਰੂ ਗੈਸ ਦੇ ਗੋਲੇ ਸੁੱਟਣ ਦੀ ਬੰਦੂਕਾਂ ਜਿਹੜੀਆਂ ਨੇ ਪੁਲਿਸ ਨੇ ਤਿਆਰ ਕਰ ਲਿੱਤੀਆਂ ਨੇ। ਆ ਸ਼ੈੱਡ ਦੇ ਉੱਪਰ ਇੱਕ ਪਾਸੇ ਪੁਲਿਸ ਅਥਰੂ ਗੈਸ ਸੁੱਟ ਰਹੀ ਹੈ, ਦੂਜੇ ਪਾਸੇ ਪੁਲਿਸ ਦੇ ਕਰਮੀ ਜਿਹੜੇ ਨੇ ਵੀਡੀਓਗ੍ਰਾਫੀ ਵੀ ਕਰ ਰਹੇ ਨੇ। ਜਿਸ ਢੰਗ ਦੇ ਨਾਲ ਲਗਾਤਾਰ ਇੱਕ ਸੌ ਤਰੇਹਠ ਧਾਰਾ ਦਾ ਹਵਾਲਾ ਦੇ ਰਹੀ ਸੀ ਪੁਲਿਸ ਕਿ ਅੰਬਾਲੇ ਦੇ ਵਿੱਚ ਧਾਰਾ ਇੱਕ ਸੌ ਤਰੇਹਠ ਲੱਗੀ ਹੋਈ ਹੈ, ਇੰਟਰਨੈਟ ਸੇਵਾਵਾਂ ਜਿਹੜੀਆਂ ਨੇ ਉਹ ਬੰਦ ਕਰ ਦਿੱਤੀਆਂ ਨੇ। ਇਸ਼ਾਰਾ ਕਰ ਰਹੇ ਨੇ ਕਿ ਪਿੱਛੇ ਚਲੇ ਜਾਓ, ਜਦੋਂ ਇਸ਼ਾਰਾ ਕਰਦੇ ਨੇ ਨਾਲ ਹੀ ਗੋਲਾ ਸੁੱਟ ਦਿੰਦੇ ਨੇ, ਨਾਲ ਹੀ ਗੋਲਾ ਸੁੱਟ ਦਿੱਤਾ ਜਾਂਦਾ। ਤੁਹਾਨੂੰ ਜਿਹੜੀ ਤਸਵੀਰ ਲਗਾਤਾਰ ਵਿਖਾ ਰਹੇ ਹਾਂ, ਹੁਣ ਜਿਹੜੀ ਵੀਡੀਓਗ੍ਰਾਫੀ ਹੈ ਉਸ ਦੇ ਵਿੱਚ ਪੁਲਿਸ ਕਰਮੀ ਜਿਹੜਾ ਉਹ ਇਸ਼ਾਰਾ ਕਰ ਰਿਹਾ ਕਿ ਤੁਸੀਂ ਪਿੱਛੇ ਜਾਓ, ਲੇਕਿਨ ਦੂਜੇ ਪਾਸੇ ਉਹ ਦੇਖੋ ਨਿਸ਼ਾਨਾ ਬੰਦ ਰਿਹਾ, ਇੱਕ ਜਵਾਨ ਥੱਲੇ ਬਹਿ ਕੇ ਨਿਸ਼ਾਨਾ ਬੰਦ ਰਿਹਾ ਔਰ ਨਿਸ਼ਾਨਾ ਬੰਦ ਕੇ ਬਿਲਕੁਲ ਜਿੱਥੇ ਜ਼ਿਆਦਾ ਇਕੱਠ ਹੁੰਦਾ ਕਿਸਾਨਾਂ ਦਾ, ਬਿਲਕੁਲ ਉਸੇ ਇਕੱਠ ਦੇ ਵਿਚਾਲੇ ਗੋਲਾ ਜਿਹੜਾ ਉਹ ਸੁੱਟਿਆ ਜਾਂਦਾ। ਆ ਵੇਖੋ ਤੁਹਾਨੂੰ ਆ ਨਿਸ਼ਾਨਾ ਸੁੱਟਿਆ ਬਣਾਇਆ ਪੂਰਾ ਔਰ ਉਸ ਤੋਂ ਬਾਅਦ ਆ ਗੋਲਾ ਸੁੱਟਿਆ। ਗੋਲਾ ਆ ਦੇਖੋ, ਆ ਜਿੱਥੇ ਜ਼ਿਆਦਾ ਭੀੜ ਹੈ ਉੱਥੇ ਗੋਲਾ ਸੁੱਟਿਆ ਗਿਆ। ਉੱਥੇ ਜਿਹੜੇ ਕਿਸਾਨ ਨੇ ਉਹ ਇਸ ਗੋਲੇ ਨਾਲ ਪ੍ਰਭਾਵਿਤ ਹੁੰਦੇ ਨੇ, ਉਹ ਜ਼ਖਮੀ ਹੁੰਦੇ ਨੇ ਔਰ ਧਮਾਕਾ ਜਿਸ ਢੰਗ ਦਾ ਨਾਲ ਹੁੰਦਾ, ਤੁਸੀਂ ਵੇਖੋ ਕਿੰਨਾ ਵੱਡਾ ਧਮਾਕਾ ਹੁੰਦਾ ਹੈ। ਆ ਦੋ ਤੋਂ ਤਿੰਨ ਗੋਲੇ ਇੱਕ ਵਾਰ ਫੇਰ ਤੋਂ ਸੁੱਟੇ ਗਏ ਨੇ ਔਰ ਵੱਡੇ ਧਮਾਕੇ ਹੋ ਰਹੇ ਨੇ, ਯਾਨੀ ਐਡੇ ਵੱਡੇ ਵੱਡੇ ਧਮਾਕੇ ਐਵੇਂ ਲੱਗਦਾ ਕਿ ਬਈ ਬੰਬ ਸੁੱਟਿਆ ਹੋਏ, ਜਿਸ ਢੰਗ ਦੇ ਇੱਥੇ ਧਮਾਕੇ ਹੋ ਰਹੇ ਨੇ ਕਿ ਕੋਈ ਵੱਡਾ ਬੰਬ ਸੁੱਟਿਆ ਹੋਇਆ। ਅਥਰੂ ਗੈਸ ਦੇ ਗੋਲਿਆਂ ਦੇ ਅਮੂਮਨ ਕਿਤੇ ਵੀ ਕੋਈ ਪ੍ਰੋਟੈਸਟ ਹੁੰਦਾ ਉੱਥੇ ਇਸ ਢੰਗ ਦੇ ਜਿਹੜੇ ਗੋਲੇ ਨੇ ਉਹ ਨਹੀਂ ਵੇਖਣ ਨੂੰ ਮਿਲਦੇ, ਇੰਨੇ ਧਮਾਕੇ ਨਹੀਂ ਵੇਖਣ ਨੂੰ ਮਿਲਦੇ। ਲੇਕਿਨ ਇੱਥੇ ਜ਼ਰੂਰ ਤੇਰਾਂ ਤਰੀਕ ਨੂੰ ਵੀ, ਤੇਰਾਂ ਫਰਵਰੀ ਨੂੰ ਵੀ ਜਦੋਂ ਇੱਥੇ ਗੋਲਾ ਸੁੱਟੇ ਗਏ ਸੀ ਤੇ ਇਸੇ ਢੰਗ ਦੇ ਵੱਡੇ ਧਮਾਕੇ ਵੇਖਣ ਨੂੰ ਮਿਲੇ ਸੀ, ਔਰ ਅੱਜ ਵੀ ਜਿਹੜੇ ਇੱਥੇ ਗੋਲੇ ਸੁੱਟੇ ਜਾਂਦੇ ਨੇ ਉਸ ਦੇ ਵਿੱਚ ਵੀ ਇਸੇ ਤਰ੍ਹਾਂ ਦੇ ਧਮਾਕੇ ਜਿਹੜੇ ਨੇ ਉਹ ਵੇਖਣ ਨੂੰ ਮਿਲਦੇ ਨੇ। ਔਰ ਮਰਜੀਵੜੇ ਜਿਹੜੇ ਨੇ, ਇੱਕ ਸੌ ਇੱਕ ਮਰਜੀਵੜੇ ਜਿਹੜੇ ਨੇ ਡਟੇ ਹੋਏ ਨੇ, ਪਿੱਛੇ ਨਹੀਂ ਜਾ ਰਹੇ, ਡਟੇ ਹੋਏ ਨੇ। ਹਾਲਾਂਕਿ ਕਈ ਜ਼ਖਮੀ ਵੀ ਹੋਏ ਨੇ, ਜਿਹੜੇ ਜ਼ਖਮੀ ਹੋਏ ਨੇ ਉਹਨਾਂ ਨੂੰ ਸਿੱਧਾ ਹਸਪਤਾਲ ਲੈ ਕੇ ਜਾ ਰਹੀ ਹੈ ਪੁਲਿਸ। ਲੇਕਿਨ ਦੂਜੇ ਪਾਸੇ ਜਿਹੜੇ ਕਿਸਾਨ ਨੇ ਉਹਨਾਂ ਨੇ ਐਂਬੂਲੈਂਸਾਂ ਦੀ ਜਿਹੜੀ ਤਾਇਨਾਤੀ ਕੀਤੀ ਹੋਈ ਹੈ, ਲਗਾਤਾਰ ਐਂਬੂਲੈਂਸਾਂ ਰਾਹੀਂ ਆਪਣੇ ਜਿਹੜੇ ਜ਼ਖਮੀ ਜਿਹੜੇ ਕਿਸਾਨ ਨੇ ਉਹਨਾਂ ਨੂੰ ਲੈ ਕੇ ਜਾਂਦੇ ਨੇ, ਸਿੱਧਾ ਹਸਪਤਾਲ ਪਹੁੰਚਾਉਂਦੇ ਨੇ, ਕਿਉਂਕਿ ਪੁਲਿਸ ਜਿਹੜੀ ਹੈ ਉਹ ਲਗਾਤਾਰ ਇਹਨਾਂ ਦੇ ਉੱਪਰ ਗੋਲਾਬਾਰੀ ਕਰ ਰਹੀ ਹੈ। ਤੁਹਾਨੂੰ ਸਾਹਮਣੇ ਐਂਬੂਲੈਂਸ ਦੇ ਵਿੱਚ ਵੀ ਜਿਹੜੀ ਤਸਵੀਰ ਵਿਖਾ ਰਹੇ ਹਾਂ ਕਿ ਇੱਕ ਕਿਸਾਨ ਜਿਹੜਾ ਫੱਟੜ ਹੋਇਆ ਹੈ ਔਰ ਉਸ ਨੂੰ ਉਸਦੇ ਸਾਥੀ ਐਂਬੂਲੈਂਸ ਰਾਹੀਂ ਜਿਹੜਾ ਉਹ ਹਸਪਤਾਲ ਲਿਜਾਣ ਦੀ ਕੋਸ਼ਿਸ਼ ਕਰ ਰਹੇ ਨੇ। ਤੁਹਾਨੂੰ ਲਗਾਤਾਰ ਤਸਵੀਰਾਂ ਵਿਖਾ ਰਹੇ ਹਾਂ ਕਿਉਂਕਿ ਇੱਥੇ ਪਹਿਲਾਂ ਹੀ ਐਂਬੂਲੈਂਸਾਂ ਦੀ ਤਾਇਨਾਤੀ ਹੋਈ ਸੀ। ਔਰ ਜਿਹੜਾ ਕਹਿ ਸਕਦਾ ਕਿ ਇੱਕ ਜਾਬਤੇ ਦੇ ਵਿੱਚ ਅੱਜ ਕਿਸਾਨ ਸੀ, ਸਿੱਧੇ ਤੌਰ ਤੇ ਜਾਬਤਾ ਬਣਾਇਆ ਹੋਇਆ ਸੀ ਕਿ ਇਕੱਲੇ ਇੱਕ ਸੌ ਇੱਕ ਮਰਜੀਵੜੇ ਜਿਹੜੇ ਨੇ ਉਹੀ ਬੈਰੀਗੇਟ ਵੱਲ ਨੂੰ ਅੱਗੇ ਵਧਣਗੇ, ਬਾਕੀ ਜਿਹੜੇ ਨੇ ਉਹ ਨਹੀਂ ਜਾਣਗੇ। ਔਰ ਬਾਕੀ ਹਜੇ ਵੀ ਪਿੱਛੇ ਡਟੇ ਹੋਏ ਨੇ। ਤੁਹਾਨੂੰ ਸਟੇਜ ਦੀ ਵੀ ਤਸਵੀਰ ਵਿਖਾਉਂਦੇ ਹਾਂ, ਸਟੇਜ ਵੀ ਚੱਲ ਰਹੀ ਹੈ। ਇੱਕ ਪਾਸੇ ਸਟੇਜ ਦੇ ਪਾਸ ਜਿਹੜੇ ਆਸ-ਪਾਸ ਜਿਹੜੇ ਕਿਸਾਨ ਨੇ ਉਹ ਡਟੇ ਹੋਏ ਨੇ, ਦੂਜੇ ਪਾਸੇ ਆ ਜਿਹੜੇ ਅੱਗੇ ਵਧੇ ਸੀ ਉਹ ਨੇ। ਯਾਨੀ ਇੱਕ ਪਾਸੇ ਜਾਬਤੇ 'ਚ ਇਹਨਾਂ ਨੂੰ ਰੱਖਿਆ ਹੋਇਆ ਬਾਕੀ ਕਿਸਾਨਾਂ ਨੂੰ, ਬਈ ਤੁਸੀਂ ਅੱਗੇ ਨਾ ਜਾਓ, ਮਾਹੌਲ ਖਰਾਬ ਨਾ ਹੋਏ ਨਾ, ਤਾਂ ਕਿ ਸਰਕਾਰਾਂ ਨੂੰ ਇਹ ਕਹਿਣ ਦਾ ਮੌਕਾ ਨਾ ਮਿਲੇ ਕਿ ਤੁਸੀਂ ਅਨੁਸ਼ਾਸਨ ਭੰਗ ਕੀਤਾ ਸੀ। ਇਸ ਕਰਕੇ ਇਕੱਲੇ ਇੱਕ ਸੌ ਇੱਕ ਕਿਸਾਨ ਜਿਹੜੇ ਨੇ ਉਹਨਾਂ ਨੂੰ ਹੀ ਅੱਗੇ ਭੇਜਿਆ ਗਿਆ ਸੀ। ਪੈਦਲ ਸੀ, ਹੱਥ ਦੇ ਵਿੱਚ ਕਿਸਾਨੀ ਝੰਡੇ ਲਿੱਤੇ ਹੋਏ ਸੀ ਔਰ ਇਹਨਾਂ ਦੇ ਉੱਪਰ ਜਿਹੜੀ ਲਗਾਤਾਰ ਅਥਰੂ ਗੈਸ ਦੇ ਗੋਲਿਆਂ ਦੀ ਬਰਸਾਤ ਹੋਈ ਹੈ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਹੁਣ ਵੀ ਜਿਹੜੇ ਜਵਾਨ ਨੇ ਉਹ ਤਾਇਨਾਤ ਨੇ, ਗੋਲੇ ਜਿਹੜੇ ਨੇ ਉਹਨਾਂ ਨੇ ਤਾਇਨਾਤ ਕੀਤੇ ਹੋਏ ਨੇ, ਆਪਣੀਆਂ ਬੰਦੂਕਾਂ ਭਰ ਰਹੇ ਨੇ ਔਰ ਨਾਲ ਹੀ ਬੰਦੂਕ ਭਰਦੇ ਨੇ ਔਰ ਗੋਲਾ ਸੁੱਟ ਦਿੰਦੇ ਨੇ। ਤੁਸੀਂ ਆਹ ਵੀ ਜਿਹੜੀ ਤਸਵੀਰ ਵੇਖੋ, ਹਾਲਾਂਕਿ ਹਵਾ ਜਿਹੜੀ ਹੈ, ਹਵਾ ਇਸ ਵਾਰ ਜਿਹੜੀ ਹੈ ਉਹ ਪੁਲਿਸ ਕੰਨੀ ਦੀ ਹੈ, ਯਾਨੀ ਗੋਲਾ ਇੱਥੇ ਸੁੱਟਾ ਜਾਂਦਾ ਹੈ ਜਿਸ ਤੋਂ ਬਾਅਦ ਹਵਾ ਜਿਹੜੀ ਹੈ ਉਹਨਾਂ ਨੂੰ ਵੀ ਪ੍ਰਭਾਵਿਤ ਕਰਦੀ ਹੈ। ਲੇਕਿਨ ਹੁਣ ਗੋਲੇ ਜਿਹੜੇ ਨੇ ਉਹ ਪਿੱਛੇ ਸੁੱਟੇ ਜਾ ਰਹੇ ਨੇ, ਕਾਫੀ ਪਿੱਛੇ ਗੋਲਾ ਸੁੱਟਿਆ ਜਾਂਦਾ ਹੈ ਜਿਸ ਤੋਂ ਬਾਅਦ ਹਵਾ ਜਿਹੜੀ ਹੈ ਉਹ ਜਿੰਨੇ ਵੀ ਇੱਥੇ ਕਿਸਾਨ ਖੜੇ ਨੇ, ਜਿੰਨੇ ਵੀ ਇੱਥੇ ਲੋਕ ਖੜੇ ਨੇ ਉਹਨਾਂ ਨੂੰ ਪ੍ਰਭਾਵਿਤ ਕਰਦੀ ਹੈ। ਲਗਾਤਾਰ ਤੁਹਾਨੂੰ ਹਰ ਇੱਕ ਤਸਵੀਰ ਜਿਹੜੀ ਹੈ ਉਹ ਸ਼ੰਭੂ ਬੈਰੀਅਰ ਦੀ ਵਿਖਾ ਰਹੇ ਹਾਂ ਕਿ ਕਿਸ ਢੰਗ ਦੀ ਸਥਿਤੀ ਇੱਥੇ ਵੇਖਣ ਨੂੰ ਮਿਲ ਰਹੀ ਹੈ। ਇੱਕ ਵਾਰ ਫਿਰ ਤੋਂ ਸਥਿਤੀ ਜਿਹੜੀ ਹੈ ਤਣਾਅਪੂਰਨ ਹੁੰਦੀ ਹੋਈ ਨਜ਼ਰ ਆ ਰਹੀ ਹੈ। ਇੱਕ ਵਾਰ ਫਿਰ ਤੋਂ ਪੁਲਿਸ ਜਿਹੜੀ ਹੈ ਉਹ ਕਿਸਾਨਾਂ ਦੇ ਉੱਪਰ ਕਾਰਵਾਈ ਕਰਦੀ ਹੋਈ ਨਜ਼ਰ ਆ ਰਹੀ ਹੈ।
दे, देश के अन्नदाता के ऊपर दुनिया की महाशक्ति, चार चौथी पांचवी महाशक्ति जिसकी तीसरी बड़ी आर्मी है, वो वो निहत्थे लोगों पर वार कर रही है, ये उचित नहीं है।
पंधेर साहब, कितने लोग घायल हुए? पंधेर साहब, पंधेर साहब, कितने लोग घायल हुए हैं?
ਪੰਧੇਰ ਪੰਧੇਰ ਸਾਹਿਬ, ਫਿਰ ਤੋਂ ਸ਼ੁਰੂ ਹੋ ਗਈ ਪੁਲਿਸ ਦੀ ਤਸ਼ੱਦਦ, ਕਿਸ ਤਰ੍ਹਾਂ ਦੇਖਦੇ ਹੋ? ਫਿਰ ਤੋਂ ਵੱਡੇ ਗੋਲੇ ਜਿਹੜੇ ਨੇ ਉਹ ਸੁੱਟੇ ਜਾ ਰਹੇ ਨੇ।
ਨਹੀਂ, ਦੇਖੋ, ਇਹ ਜ਼ਬਰ ਆ ਕਿਸਾਨਾਂ ਨਾਲ। ਪੰਜਾਂ ਛੇਆਂ ਦੀ ਖਬਰ ਆ ਰਹੀ ਹੈਗੀ, ਇਹਦੇ ਪੂਰੀ ਖਬਰ ਨਹੀਂ ਹੈਗੀ। ਮੈਂ ਮੈਨੂੰ ਸਾਥੀਆਂ ਨਾਲ ਗੱਲ ਕਰ ਲੈਣ ਤੋਂ ਫਿਰ ਹੀ ਮੈਂ ਪੂਰੀ ਰਿਪੋਰਟ ਕਰ ਸਕੂੰਗਾ ਵੀ ਕੀ ਹੋਇਆ।
ਤੇ ਮਰਜੀਵੜੇ ਜਿਹੜੇ ਨੇ ਹੁਣ ਡਟੇ ਰਹਿਣਗੇ ਜਿਹੜੇ ਅੱਗੇ ਭੇਜੇ ਹੋਏ ਸੀ?
ਦੇਖੋ, ਫਿਲਹਾਲ ਆਪਣਾ।
ਮਰਜੀਵੜੇ ਆਪਣਾ ਪੀਸਫੁਲੀ ਅੰਦੋਲਨ ਕਰ ਰਹੇ ਨੇ, ਅੱਗੇ ਦੇਖਦੇ ਕੀ ਬਣਦਾ।
चोटें भी लगी है क्या? संघर्ष विराम करेंगे?
ਸਰ, ਚੋਟें ਵੀ ਲੱਗੀਆਂ, ਕੀ ਕੀ ਕਹਿਣਾ ਚਾਹੋਗੇ
चोटें भी लगी हैं।
ਆ ਪਾਇਲਟ ਆ ਪਾਇਲਟ ਗਨ ਦਾ ਵਾਰ ਹੈ ਜੀ।
ਤੁਸੀਂ?
नहीं, हम तो यही चाहते हैं प्रधानमंत्री जी वार्ता करें या पीसफुली ढंग से हमें चेक करके आगे जाने दें।
जी।
हम तो ये
जो इंजरीज हुई हैं उस पर क्या कहेंगे, जो चोटें लगी हैं?
कोई कोई आई है पंधेर साहब, कोई कॉल आई है?
दे बुरी, बहुत बुरी है, चोटें लगी कि फूल साहब भी जख्मी हुए पांच छह, अभी बातचीत तो वो कर ही नहीं रहे।
चोटें लगी है ਗੱਲਬਾਤ ਦੀ ਕੋਈ ਕਾਲ ਆਈ ਹੈ ਜੀ?
किस किस हॉस्पिटल ले जाया जा रहा है सर, किस हॉस्पिटल?
हाँ, पांच छह लीडर्स हमारे हॉस्पिटल गए हैं। अब उनके हैं नहीं, अभी हम लोग विचार कर रहे हैं, सब कुछ सोच रहे हैं।
संघर्ष विराम करेंगे अभी? अभी के लिए संघर्ष विराम करेंगे।
अभी अपने नेता से बात करके फिर आपसे बात करेंगे।
ये क्या इस्तेमाल किया जा रहा है पंधेर साहब? पंधेर साहब, अरे आओ पंधेर साहब।
ਲੋ ਜੀ, ਇੱਕ ਵਾਰ ਫੇਰ ਤੋਂ ਤੁਹਾਨੂੰ ਤਸਵੀਰ ਲਗਾਤਾਰ ਵਿਖਾ ਰਹੇ ਹਾਂ, ਜਿਸ ਢੰਗ ਦੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਵੀ ਕਿਸਾਨ ਇਕੱਠੇ ਹੁੰਦੇ ਨੇ, ਉੱਥੇ ਹੀ ਉਹਨਾਂ ਦੇ ਉੱਪਰ ਗੋਲਾ ਜਿਹੜਾ ਉਹ ਸੁੱਟ ਦਿੱਤਾ ਜਾਂਦਾ ਹੈ। ਪੁਲ ਦੇ ਉੱਪਰ ਹੀ ਕਿਸਾਨਾਂ ਨੂੰ ਰੋਕਿਆ ਹੋਇਆ, ਅੱਗੇ ਨਹੀਂ ਵਧਣ ਦਿੱਤਾ ਜਾ ਰਿਹਾ। ਔਰ ਜਿਸ ਢੰਗ ਦੇ ਨਾਲ ਲਗਾਤਾਰ ਜਿਹੜੀ ਆ ਸ਼ੈਲਿੰਗ ਹੋ ਰਹੀ ਹੈ, ਲਗਾਤਾਰ ਜਿਹੜੇ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ, ਤੁਸੀਂ ਵੇਖ ਸਕਦੇ ਹੋ ਕਿ ਕਿਸ ਢੰਗ ਦੇ ਨਾਲ ਵੱਡਾ ਧਮਾਕਾ ਹੁੰਦਾ ਜਦੋਂ ਆ ਗੋਲਾ ਡਿੱਗਦਾ ਤੇ ਇੱਕ ਵੱਡਾ ਧਮਾਕਾ ਹੁੰਦਾ। ਤੁਸੀਂ ਦੇਖ ਸਕਦੇ ਹੋ ਕਿ ਕਿਸ ਢੰਗ ਦੇ ਨਾਲ ਵੱਡਾ ਧਮਾਕਾ ਹੋਇਆ ਹੈ ਔਰ ਬਿਲਕੁਲ ਪੈਰਾਂ ਦੇ ਅੱਗੇ ਆ ਕੇ ਗੋਲਾ ਫਟਿਆ, ਬਿਲਕੁਲ ਪੈਰਾਂ ਦੇ ਅੱਗੇ ਆ ਕੇ ਗੋਲਾ ਫਟਿਆ। ਯਾਨੀ ਕਿਸ ਢੰਗ ਦੇ ਨਾਲ, ਯਾਨੀ ਤੇਰਾਂ ਫਰਵਰੀ ਨੂੰ ਜਿਹੜੀ ਤਸਵੀਰ ਇੱਥੇ ਵੇਖਣ ਨੂੰ ਮਿਲੀ ਸੀ, ਬਿਲਕੁਲ ਉਹੀ ਤਸਵੀਰ ਜਿਹੜੀ ਹੈ ਹੁਣ ਵੀ ਇੱਥੇ ਵੇਖਣ ਨੂੰ ਮਿਲ ਰਹੀ ਹੈ। ਹੁਣ ਵੀ ਉਸੇ ਢੰਗ ਦਾ ਰੂਪ ਜਿਹੜਾ ਪੁਲਿਸ ਦਾ ਵੇਖਣ ਨੂੰ ਮਿਲਿਆ, ਉਸੇ ਢੰਗ ਦੇ ਨਾਲ ਗੋਲੇ ਜਿਹੜੇ ਨੇ ਉਹ ਬਰਸਾਏ ਜਾ ਰਹੇ ਨੇ, ਉਸੇ ਢੰਗ ਦੇ ਨਾਲ ਪੁਲਿਸ ਜਿਹੜੀ ਹੈ ਇੱਕ ਵਾਰ ਫਿਰ ਤੋਂ ਤਸ਼ੱਦਦ ਢਾ ਰਹੀ ਹੈ ਔਰ ਕਿਸੇ ਨੂੰ ਵੀ ਅੱਗੇ ਨਹੀਂ ਵਧਣ ਦਿੱਤਾ ਜਾ ਰਿਹਾ। ਕਈ ਕਿਸਾਨ ਜਿਹੜੇ ਨੇ ਫੱਟੜ ਹੋਏ ਨੇ ਔਰ ਉਹਨਾਂ ਕਿਸਾਨਾਂ ਦਾ ਹਾਲ ਜਾਣਨ ਲਈ ਜਿਹੜੇ ਕਿਸਾਨ ਆਗੂ ਨੇ ਉਹ ਵੀ ਹਸਪਤਾਲ ਪਹੁੰਚੇ ਨੇ। ਅੱਗੇ ਦੀ ਰਣਨੀਤੀ ਬਣਾਈ ਜਾ ਰਹੀ ਹੈ। ਵੇਖਣ ਵਾਲੀ ਗੱਲ ਰਹੇਗੀ ਕਿ ਜਿਸ ਢੰਗ ਦੇ ਨਾਲ ਅੱਜ ਕਾਲ ਦਿੱਤੀ ਗਈ ਸੀ, ਹੁਣ ਇਸ ਕਾਲ ਨੂੰ ਲੈ ਕੇ ਕਿਸਾਨ ਆਗੂ ਕੀ ਕੁਝ ਫੈਸਲਾ ਲੈਂਦੇ ਨੇ, ਕਿਉਂਕਿ ਪੁਲਿਸ ਨੇ ਸਪਸ਼ਟ ਕਰ ਦਿੱਤਾ ਕਿ ਪੁਲਿਸ ਦੀ ਨੀਤੀ ਕੀ ਹੈ। ਕੈਮਰਾ ਪਰਸਨ ਜਗਜੀਤ ਦੇ ਨਾਲ ਵਿਨੀਤ ਕਪੂਰ, dainik savera ਟੀਵੀ।